ਅੱਜ ਸੱਜਨ ਕੁਮਾਰ ਨੂੰ 1984 ਦੇ ਸਿੱਖ ਕਤਲੇਆਮ ਕੇਸ ਜਿਹਦੇ ਅੰਦਰ ਜਸਵੰਤ ਸਿੰਘ ਤੇ ਉਹਨਾਂ ਦਾ ਬੇਟਾ ਤਰਨਦੀਪ ਸਿੰਘ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਰਾਜਨਗਰ ਅੰਦਰ ਸਰਸਵਤੀ ਵਿਹਾਰ ਦੀ ਐਫਆਈਆਰ ਦੇ ਤਹਿਤ ਅੱਜ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੱਜਨ ਕੁਮਾਰ ਨੂੰ ਦੋਸ਼ੀ ਕਰਾਰ ਦਿੰਦਿਆਂ ਕੋਰਟ ਨੇ ਮੰਨਿਆ ਕਿ ਇਹਨਾਂ ਨੇ ਮਹਾਪਾਪ ਕੀਤਾ ਇਹਨਾਂ ਵੱਡਾ ਗੁਨਾਹ ਕੀਤਾ ਹੈ ਔਰ ਇਹਨਾਂ ਲੰਬਾ ਸਮਾਂ 41 ਸਾਲ ਦਾ ਸਮਾਂ ਕਿਉਂ ਲੱਗਾ ਕਿਉਂਕਿ ਕਾਂਗਰਸ ਲਗਾਤਾਰ ਸੱਜਨ ਕੁਮਾਰ ਨੂੰ ਬਚਾਉਂਦੀ ਰਹੀ ਹੈ ਮੈਂ ਅੱਜ ਧੰਨਵਾਦ ਕਰਨਾ ਚਾਹੁੰਦਾ ਹਾਂ 1984 ਦੇ ਸਿੱਖ ਕਤਲੇਆਮ ਦੇ ਵਾਸਤੇ ਜਿਹੜੇ ਐਸਆਈਟੀ ਬਣਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੇਸ ਖੋਲੇ ਸੱਜਨ ਕੁਮਾਰ ਅੱਜ ਤੀਜੇ ਕੇਸ ਦੇ ਅੰਦਰ ਦਰਜ ਆ ਰਿਹਾ ਔਰ ਕਦੀ ਕੋਈ ਸੋਚ ਨਹੀਂ ਸਕਦਾ ਸੀ ਕਿ ਇਹੋ ਜੇ ਕਾਤਲ ਜਿੰਨਾ ਜਿਹੜੇ ਕਹਿੰਦੇ ਸੀ ਹਵਾਵਾਂ ਸਾਨੂੰ ਪੁੱਛ ਕੇ ਚਲਦੀਆਂ ਨੇ ਇਹ ਜਿੰਨਾ ਚੜਨਗੇ ਅਗਲੀ ਵਾਰੀ ਜਗਦੀਸ਼ ਟਾਈਟਲਰ ਦੀ ਆ ਕਮਲਨਾਥ ਦੀ ਆ ਔਰ ਮੈਂ ਅੱਜ ਇਹ ਜ਼ਰੂਰ ਕਹਿਣਾ ਚਾਹੁੰਨਾ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਜੋ ਲੜਾਈ ਲੜੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਦੋਂ ਲੰਬੇ ਸਮੇਂ ਤੱਕ ਅਸੀਂ ਇਸ ਲੜਾਈ ਲੜ ਰਹੇ ਸੀ ਮੇਰੇ ਐਸਆਈਟੀ ਬਣਾ ਕੇ ਇਹਨਾਂ ਨੂੰ ਸ਼ੁਰੂਆਤ ਕੀਤੀ ਗਈ ਔਰ ਸੱਜਣ ਕੁਮਾਰ ਦਾ ਕੇਸ ਖੋਲਿਆ ਗਿਆ ਜਗਦੀਸ਼ ਟਾਈਟਰ ਦਾ ਕੇਸ ਖੋਲਿਆ ਗਿਆ ਕਮਲਨਾਥ ਦਾ ਕੇਸ ਖੋਲਿਆ ਗਿਆ ਔਰ ਅੱਜ ਜਦੋਂ ਇਹਨਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ ਜਿੱਥੇ ਪਰਿਵਾਰ ਨੂੰ ਠੰਡ ਪੈ ਰਹੀ ਆ ਉੱਥੇ ਦੇਸ਼ ਨੂੰ ਇੱਕ ਸੰਦੇਸ਼ ਜਾ ਰਿਹਾ ਹੈ ਕਿ ਸਿੱਖ ਕੌਮ ਉਹਨੂੰ ਤੱਕ ਇਨਸਾਫ ਜੋ ਤਾਈ ਨਾ ਮਿਲ ਜੇ ਉਹਨਾਂ ਤੱਕ ਧੀਰਜ ਨਾ ਬੈਠਣ ਵਾਲੀ ਨਹੀਂ ਮੈਂ ਧੰਨਵਾਦ ਕਰਦਾ ਕੋਰਟ ਦਾ ਵੀ ਤੇ ਫਿਰ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਿਨ੍ਹਾਂ ਨੇ ਐਸਆਈਟੀ ਬਣਾ ਕੇ ਕੇਸ ਖੋਲੇ ਸੀ ਔਰ ਅੱਜ ਸੱਜਣ ਕੁਮਾਰ ਵਰਗੇ ਕਾਤਲ ਫਿਰ ਅਗਲੇ ਕੇਸ ਅੰਦਰ ਵੀ ਸਜ਼ਾ ਹੋਈ ਆ ਮੈਨੂੰ ਉਮੀਦ ਆ 18 ਤਰੀਕ ਨੂੰ ਸਜ਼ਾਏ ਮੌਤ ਜਾਂ ਉਮਰ ਕੈਦ ਸੱਜਣ ਕੁਮਾਰ ਨੂੰ ਜ਼ਰੂਰ ਮਿਲੂਗੀ